ਮਾਨਯੋਗ ਪੁਲਿਸ ਕਮਿਸ਼ਨਰ ਅਮਰਸੇਰ ਸਰਦ ਗੁਰਪ੍ਰੀਤ ਸਿੰਘ ਪੁਲਿਸ ਸਾਹਿਬ ਦੇ ਦਿਸ਼ਾ ਨਿਰਦੇਸ਼ੇ ਐਸ ਐਚ ਓ ਕੰਟੋਲਮੈਂਟ ਡੀ ਐਸ ਪੀ ਵੈਸਟ ਐਸ ਸੀ ਪੀ ਵੈਸਟ ਸਾਹਿਬ ਸਤਿ ਸ਼੍ਰੀ ਅਕਾਲ ਦਰਸ਼ਨ ਜੀ ਉਹਨਾਂ ਨੇ 1020 ਗੱਟੂ ਜਿਹੜੇ ਚਾਈਨਾ ਡੋਰ ਹੈ ਉਹਦੀ ਰਿਕਵਰੀ ਕੀਤੀ ਹੈ ਨਾਲ ਇੱਕ ਕੰਟੇਨਰ ਵੀ ਫੜਿਆ ਸ਼ੋਕਰੀ ਲੰਡਾ ਉਹਦੇ ਨਾਲ ਨਾਲ ਦੋ ਬੰਦੇ ਵੀ ਗ੍ਰਿਫਤਾਰ ਕੀਤੇ ਉਹਨਾਂ ਦਾ ਨਾਮ ਹੈ ਦਵਿੰਦਰ ਸਿੰਘ ਤੇ ਹਿਮਰਾਜ ਇਨਦੀ ਉਮਰ ਕਰੀਬ 43-45 ਸਾਲ ਹੈਗੇ ਹੈਗੀ ਹੈ ਤੇ ਇਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਸਿਗੀ ਕਿ ਐ ਚਾਈਨਾ ਡੋਰ ਕਿਤੇ ਸੇਲ ਹੋ ਰਹੀ ਹੈ ਤੇ ਸਾਡੀ ਪੁਲਿਸ ਪਾਰਟੀ ਕੰਪਰਾਈਜ਼ਿੰਗ ਆਫ ਇੱਕ ਸਬ ਇੰਸਪੈਕਟਰ ਸੁਸ਼ੀਲ ਕੁਮਾਰ ਉਹਨਾਂ ਨੇ ਐਕਟ ਪੁਆਇੰਟ ਕੀਤਾ ਤੇ ਇਨਫੋਰਮੇਸ਼ਨ ਤੇ ਤੇ 1020 ਗੱਟੂ ਕਬਜ਼ੇ 'ਚ ਲਿੱਤੇ ਤੇ ਜਿਹੜਾ ਦਵਿੰਦਰ ਸਿੰਘ ਹੈ ਲਾਇਸ ਬੰਟੀ ਐ ਅਰਾਊਂਡ 43 ਸਾਲ ਦੀ ਉਮਰ ਹੈ ਤੇ ਇਹਦੇ ਤੇ ਇੱਕ ਕੇਸ ਪਹਿਲਾਂ ਹੈਗਾ 188 336 ਤੇ 420 ਦਾ ਕੰਟੋਨਮੈਂਟ ਦਾ ਹੀ ਪਹਿਲਾਂ ਵੀ ਇਹਦੇ ਕੋਲ 100 ਗੱਟੂ ਰਿਕਵਰ ਹੋਏ ਸੀਗੇ ਤੇ ਜਿਹੜਾ ਆਪਣਾ ਹੀਮਰਾਜ ਹੈ ਇਹਦੇ ਦਾ ਪੁਰਾਣਾ ਕੇਸ ਕੋਈ ਨਹੀਂ ਹੈ ਤੇ ਇਹਨਾਂ ਨੂੰ ਚੌਂਗ ਭਾਰਤੀ ਆਫਿਸ ਰਾਮਤੀਰਤ ਰੋਡ ਦੇ ਲਾਗੇ ਉੱਥੇ ਇੰਜੈਕਟ ਕਰ ਕੀਤਾ ਜੀ ਤੇ ਐ ਬੇਸਿਕਲੀ ਜਿਹੜਾ ਦਵਿੰਦਰ ਸਿੰਘ ਹੈ ਇਹ ਬੋਰੀ ਵਾਲੀ ਬਾਜ਼ਾਰ ਕੰਮ ਕਰਦਾ ਹੈ ਇਹ ਜਿਹੜਾ ਹੈਗਾ ਆਪਣਾ ਹੇਮਰਾਜ ਇਹ ਆਪਣਾ ਡਰਾਈਵਰ ਹੈਗਾ ਕੰਟੇਨਰ ਦਾ ਜਿਹੜਾ ਅਸ਼ੋਕ ਲੀਨਲੈਂਡ ਦਾ ਡਰਾਈਵਰ